ਜੀ ਸ਼ੁਕਰੀਆ ਅਫਜ਼ਲ ਸਾਹਿਬ ਸਾਹਿਬ ਔਰ ਪੰਜਾਬੀ ਸੰਗਤ ਪਾਕਿਸਤਾਨ। ਨਵੀਆਂ ਕਲਮਾਂ ਨਵੀਂ ਉਡਾਨ ਬੇਸਿਕਲੀ ਇੱਕ ਪ੍ਰੋਜੈਕਟ ਹੈ ਆਪਣੀ ਨੀਂਹ ਪੱਕਾ ਕਰਨ ਦਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਅਗਰ ਨੀਂਹ ਮਜ਼ਬੂਤ ਹੋਵੇ ਤੇ ਇਮਾਰਤ ਜਿਹੜੀ ਉਹ ਚੰਗੀ ਖਲੋਂਦੀ ਹੈ, ਮਜ਼ਬੂਤ ਹੁੰਦੀ ਹੈ ਔਰ ਬਹੁਤ ਉੱਚੀ ਜਾਂਦੀ ਹੈ। ਇਸੇ ਤਰ੍ਹਾਂ ਜਿੰਨਾ ਚਿਰ ਸਾਡੇ ਬਾਲ ਆਪਣੀ ਜ਼ੁਬਾਨ ਵੱਲ ਨਹੀਂ ਆਉਣਗੇ, ਉਹਦੇ ਤੋਂ ਮੁਤਾਰਫ ਨਹੀਂ ਹੋਣਗੇ, ਤੇ ਸ਼ਾਇਦ ਅਸੀਂ ਇੱਕ ਅੱਛਾ ਮੁਆਸ਼ਰਾ ਜਾਂ ਅੱਛਾ ਮੁਲਕ ਨਹੀਂ ਬਣਾ ਸਕਦੇ, ਤਰੱਕੀ ਨਹੀਂ ਕਰ ਸਕਦੇ। ਸੋ ਸਰੀ ਕੈਨੇਡਾ ਪੰਜਾਬ ਭਵਨ ਇੱਕ ਇਦਾਰਾ ਹੈ ਜਿਹਦੇ ਕਰਤਾ ਧਰਤਾ ਜਨਾਬ ਸੁੱਖੀ ਬਾਠ ਸਾਹਿਬ ਨੇ, ਔਰ ਉਹਨਾਂ ਨੇ ਇਸ ਪ੍ਰੋਗਰਾਮ ਬਾਰੇ ਸੋਚਿਆ ਸਾਰੇ ਦੋਸਤਾਂ ਨਾਲ ਮਸ਼ਵਰਾ ਕਰਕੇ ਕਿ ਅਗਰ ਅਸੀਂ ਐਜੂਕੇਸ਼ਨ ਦੇ ਵਿੱਚ ਕੋਈ ਕੰਮ ਕਰਨਾ ਚਾਹ ਰਹੇ ਹਾਂ ਤੇ ਸਭ ਤੋਂ ਪਹਿਲੇ ਕੀ ਕਰਨਾ ਚਾਹੀਦਾ ਹੈ। ਸੋ ਬਾਲ ਅਦਬ ਜਿਹੜਾ ਹੈ ਉਹਨੂੰ ਅਸੀਂ ਚਾਹਿਆ ਕਿ ਬਾਲ ਅਦਬ ਰਚਿਆ ਜਾਵੇ ਔਰ ਖਾਸ ਕਰਕੇ ਉਹ ਜਿਹੜੇ ਲਿਖਤਾਂ ਨੇ ਉਹ ਬੱਚਿਆਂ ਦੇ ਹੀ ਹੋਣ। ਜਿਹੜੇ ਬੱਚੇ ਪ੍ਰਾਇਮਰੀ ਦੇ ਵਿੱਚ ਨੇ, ਹਾਇਰ ਐਜੂਕੇਸ਼ਨ ਵਿੱਚ ਨੇ, ਉਹ ਆਪਣੀ ਜ਼ੁਬਾਨ ਵਿੱਚ ਸ਼ਾਇਰੀ ਕਰਨ, ਨਜ਼ਮਾਂ ਲਿਖਣ, ਗਜ਼ਲਾਂ ਲਿਖਣ, ਨਾਵਲ ਲਿਖਣ, ਕਹਾਣੀਆਂ ਲਿਖਣ, ਯਾਨੀ ਉਹਨਾਂ ਨੂੰ ਪ੍ਰੇਰਿਆ ਜਾਵੇ। ਸੋ ਨਵੀਆਂ ਕਲਮਾਂ ਨਵੀਂ ਉਡਾਨ ਸਾਡੇ ਲਹਿੰਦੇ ਪੰਜਾਬ ਵਿੱਚ ਲਾਹੌਰ ਦੇ ਵਿੱਚ ਇਹ ਸ਼ੁਰੂ ਹੋਇਆ, ਜਿਹੜਾ ਕਿ ਚੜ੍ਹਦੇ ਪੰਜਾਬ ਦੇ ਮੁਖ਼ਤਲਿਫ ਜ਼ਿਲ੍ਹਿਆਂ ਵਿੱਚ ਔਰ ਉਸ ਤੋਂ ਇਲਾਵਾ ਦੂਸਰੇ ਸੂਬਿਆਂ ਵਿੱਚ ਵੀ ਪੰਜਾਬੀ ਬੋਲਣ ਵਾਲੇ ਜਿਹੜੇ ਨੇ ਉਹਨਾਂ ਵਾਸਤੇ ਨਵੀਆਂ ਕਲਮਾਂ ਨਵੀਂ ਉਡਾਨ ਦਾ ਪ੍ਰੋਜੈਕਟ ਚੱਲ ਰਿਹਾ ਹੈ। ਔਰ ਪੂਰੀ ਦੁਨੀਆ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਬੱਚਿਆਂ ਵਾਸਤੇ ਖਾਸ ਕਰਕੇ ਇਹ ਲਿਖਿਆ ਜਾ ਰਿਹਾ ਹੈ। ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਬੱਚੇ ਹੀ ਉਹਦੇ ਵਿੱਚ ਸ਼ਾਮਿਲ ਹੋਣ ਉਹਨਾਂ ਲਿਖਤਾਂ ਦੇ ਵਿੱਚ, ਕਿਉਂਕਿ ਪਾਕਿਸਤਾਨ ਦੇ ਵਿੱਚ ਸਾਡੇ ਕੋਲ ਜ਼ਰੀਆ ਤਾਲੀਮ ਨਹੀਂ ਹੈ ਪੰਜਾਬੀ। ਉਹਦੇ ਬਾਵਜੂਦ ਬਹੁਤ ਸਾਰੇ ਬੱਚਿਆਂ ਨੇ ਇਹਦੇ 'ਚ ਸ਼ਿਰਕਤ ਕੀਤੀ। ਔਰ ਉਸ ਤੋਂ ਇਲਾਵਾ ਅਸੀਂ ਜਿਹੜੇ ਪਹਿਲੇ ਤੋਂ ਲਿਖ ਰਹੇ ਸਨ ਸਾਡੇ ਸ਼ਾਇਰ ਦੋਸਤ, ਉਹਨਾਂ ਕੋਲੋਂ ਬੱਚਿਆਂ ਵਾਸਤੇ ਨਜ਼ਮਾਂ ਅਸੀਂ ਲਿਖਵਾਈਆਂ ਨੇ ਔਰ ਇਸ ਕਿਤਾਬ ਵਿੱਚ ਸ਼ਾਮਿਲ ਕੀਤੀਆਂ ਨੇ। ਜਿਹੜਾ ਮੇਰਾ ਤਜਰਬਾ ਹੋਇਆ ਹੈ ਇਸ ਬਾਰੇ, ਜਿਹੜਾ ਕਿ ਬਹੁਤ ਮੈਨੂੰ ਖੁਸ਼ੀ ਹੋਈ, ਚਾਅ ਚੜ੍ਹਿਆ, ਕਿ ਜਦੋਂ ਅਸੀਂ ਇਹਦੀ ਡਿਸਟ੍ਰੀਬਿਊਸ਼ਨ ਕੀਤੀ ਹੈ ਪ੍ਰਾਇਮਰੀ ਸਕੂਲਾਂ ਵਿੱਚ ਬੱਚਿਆਂ ਨੂੰ, ਤੇ ਅਸੀਂ ਪੁੱਛਦੇ ਸਾਂ ਕਿ ਤੁਹਾਡੇ ਵਿੱਚੋਂ ਕੋਈ ਬੱਚਾ ਪੰਜਾਬੀ ਪੜ੍ਹ ਸਕਦਾ ਹੈ, ਤੇ ਕਾਫੀ ਸਾਰੇ ਬੱਚੇ ਹੱਥ ਚੁੱਕਦੇ ਸਨ ਕਿ ਜੀ ਅਸੀਂ ਪੜ੍ਹ ਸਕਦੇ ਹਾਂ ਪੰਜਾਬੀ। ਲੇਕਿਨ ਹੌਸਲਾ ਅਫਜ਼ਾ ਤੇ ਇਹ ਸੀ ਕਿ ਲਫ਼ਜ਼ ਚੁੱਕਦੇ ਸਨ, ਲੇਕਿਨ ਉਹਨਾਂ ਵਿੱਚੋਂ ਦੋ ਤਿੰਨ ਪਰਸੈਂਟ ਐਸੇ ਬੱਚੇ ਸਨ ਜਿਹੜੇ ਬਕਾਇਦਾ ਰਵਾਨੀ ਨਾਲ ਪੰਜਾਬੀ ਪੜ੍ਹਦੇ ਸਨ, ਬਗੈਰ ਰੁਕਾਵਟ ਤੋਂ, ਬਗੈਰ ਮਤਲਬ ਕੋਈ ਜਿਵੇਂ ਹਿਚਕਚਾਹਟ, ਕਿਉਂਕਿ ਸਾਡੇ ਕੋਲ ਤੇ ਕਿਉਂਕਿ ਜ਼ਰੀਆ ਤਾਲੀਮ ਨਾ ਹੋਣ ਦਾ ਤੇ ਇੱਕ ਵੱਖਰਾ ਮਾਮਲਾ ਹੈ, ਪੰਜਾਬੀ ਕੋਲੋਂ ਵੈਸੇ ਹੀ ਬੱਚਿਆਂ ਨੂੰ ਦੂਰ ਕੀਤਾ ਗਿਆ ਹੈ ਔਰ ਉਹਨਾਂ ਦੇ ਜ਼ਿਹਨ ਵਿੱਚ ਜਿਹੜਾ ਕਤਰਾ ਕਤਰਾ ਜ਼ਹਿਰ ਪਾਇਆ ਗਿਆ ਹੈ ਆਪਣੀ ਜ਼ੁਬਾਨ ਬਾਰੇ, ਆਪਣੀ ਰਹਿਤਲ ਬਾਰੇ, ਉਹ ਅਜੇ ਤੀਕਰ ਮਤਲਬ ਹੋਰ ਵੱਧ ਰਿਹਾ ਹੈ, ਘੱਟ ਨਹੀਂ ਰਿਹਾ। ਸੋ ਇਹ ਇੱਕ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਆਪਣੀ ਜ਼ੁਬਾਨ ਵੱਲ ਕਿਸੇ ਤਰੀਕੇ ਦੇ ਨਾਲ ਲਿਆਂਦਾ ਜਾਵੇ ਔਰ ਉਹਦੇ ਵਿੱਚ ਉਹ ਲਿਖਣਾ ਸ਼ੁਰੂ ਕਰਨ, ਔਰ ਉਹਨਾਂ ਨੂੰ ਇਨਕਰੇਜ ਕਰਨ ਵਾਸਤੇ ਉਹਨਾਂ ਵਾਸਤੇ ਇਹ ਕਿਤਾਬ ਹੈ ਕਿ ਉਹ ਬੱਚੇ ਜੋ ਵੀ ਲਿਖਣਗੇ ਉਹ ਇਸ ਕਿਤਾਬ ਵਿੱਚ ਛਪੇਗਾ। ਨਾ ਸਿਰਫ ਲਾਹੌਰ ਬਲਕਿ ਅਗਲਾ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਇੱਕ ਲੜੀਵਾਰ ਸਿਲਸਿਲਾ ਇੱਕ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਬਤਾਲੀ ਜ਼ਿਲ੍ਹੇ ਨੇ ਤੇ ਇਹ ਬਤਾਲੀ ਜ਼ਿਲ੍ਹਿਆਂ ਵਿੱਚੋਂ ਵੱਖਰੀ ਵੱਖਰੀ ਕਿਤਾਬ ਛਪੇਗੀ। ਹਰ ਜ਼ਿਲ੍ਹੇ ਦੇ ਵਿੱਚ ਇਹਦੀ ਅਲੱਗਾ ਤੋਂ ਟੀਮ ਹੋਏਗੀ ਔਰ ਬਤਾਲੀ ਜ਼ਿਲ੍ਹਿਆਂ ਦੇ ਵਿੱਚ ਇਹ ਨਵੀਆਂ ਕਲਮਾਂ ਨਵੀਂ ਉਡਾਣ ਜਿਹੜੀ ਹੈ ਉਹ ਛਪਣ ਜਾ ਰਹੀ ਹੈ, ਜਿਹਦੇ ਵਾਸਤੇ ਤਮਾਮ ਤਰ ਟੀਮ ਜਿੰਨੀ ਵੀ ਹੈ ਉਹ ਵਾਲੰਟੀਅਰ ਹੈ, ਉਹ ਐਜ਼ਾਜ਼ੀ ਤੌਰ ਤੇ ਕੰਮ ਕਰਦੀ ਹੈ। ਔਰ ਸ਼ੁਕਰਾਨਾ ਜਨਾਬ ਸੁੱਖੀ ਬਾਠ ਸਾਹਿਬ ਦਾ, ਪੰਜਾਬ ਭਵਨ ਸਰੀ ਕੈਨੇਡਾ ਦਾ, ਕਿ ਉਹ ਇਸ ਕਿਤਾਬ ਦੀ ਛਪਤ ਤੇ ਜੋ ਲਾਗਤ ਆਉਂਦੀ ਹੈ ਉਹ ਅਦਾ ਕਰਦੇ ਨੇ। ਔਰ ਉਹਨਾਂ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਜਿੱਥੇ ਜਿੱਥੇ ਵੀ ਬੱਚੇ ਨਾਵਲ ਲਿਖਦੇ ਨੇ, ਮੈਂ ਨਾਵਲ ਵੀ ਛਪਵਾਉਣ ਨੂੰ ਤਿਆਰ ਹਾਂ, ਕਹਾਣੀਆਂ ਲਿਖਦੇ ਨੇ, ਕਹਾਣੀਆਂ ਛਪਣਗੀਆਂ। ਸ਼ਰਤ ਹੈ ਕਿ ਬੱਚੇ ਇਸ ਤੋਂ ਬਾਅਦ ਪਹਿਲੀ ਲੜੀ ਜਿਹੜੀ ਆ ਰਹੀ ਉਹਦੇ ਵਿੱਚ ਬੱਚਿਆਂ ਵਾਸਤੇ ਜਿੰਨਾ ਵੀ ਅਦਬ ਹੈ, ਜੋ ਤਖਲੀਕਾਤ ਨੇ, ਉਹ ਭਾਵੇਂ ਵੱਡੇ ਲਿਖ ਰਹੇ ਨੇ, ਲੇਕਿਨ ਸੈਕੰਡ ਜਿਹੜਾ ਐਡੀਸ਼ਨ ਹੈ ਉਹਦੇ ਵਿੱਚ ਸਿਰਫ ਉਹਨਾਂ ਬੱਚਿਆਂ ਦੀਆਂ ਹੀ ਲਿਖਤਾਂ ਹੋਣਗੀਆਂ ਜਿਨ੍ਹਾਂ ਦੇ ਕੋਲੇ ਕਿਤਾਬ ਪਹੁੰਚ ਚੁੱਕੀ ਹੈ ਜਾਂ ਬੱਚੇ ਪੰਜਾਬੀ ਲਿਖਣਾ ਚਾਹੁੰਦੇ ਨੇ, ਅਸੀਂ ਉਹ ਸਭ ਕੁਝ ਛਪਵਾਉਣ ਵਾਸਤੇ ਤਿਆਰ ਹਾਂ। ਸੋ ਇੱਕ ਇਹ ਹੌਸਲਾ ਅਫਜ਼ਾਈ ਤੇ ਉਹਨਾਂ ਵੱਲੋਂ ਹੈ ਕਿ ਉਹ ਛਪਵਾ ਰਹੇ ਨੇ, ਸੁੱਖੀ ਬਾਠ ਜੀ ਛਪਵਾ ਰਹੇ ਨੇ। ਲੇਕਿਨ ਉਸ ਤੋਂ ਜ਼ਿਆਦਾ ਜਿਹੜੀ ਖੁਸ਼ੀ ਵਾਲੀ ਗੱਲ ਹੈ ਕਿ ਉਹ ਪੰਜਾਬੀ ਬੱਚੇ ਜਿਨ੍ਹਾਂ ਨੇ ਹੁੰਗਾਰਾ ਭਰਿਆ ਔਰ ਇਹਨੂੰ ਬਕਾਇਦਾ ਉਹਨਾਂ ਨੇ ਪੜ੍ਹਿਆ, ਲਿਖਿਆ ਔਰ ਇਹਦੇ ਵੱਲ ਤਵੱਜੋ ਕੀਤੀ, ਜਿਹੜੀਆਂ ਕਿ ਮੇਰੇ ਕੋਲ ਬਹੁਤ ਸਾਰੀਆਂ ਵੀਡੀਓਜ਼ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਸੰਗਤ ਦੇ ਇਜਲਾਸ ਵਿੱਚ ਜਿਹੜੇ ਪ੍ਰਾਇਮਰੀ ਪੱਧਰ ਤੇ ਬੱਚੇ ਨੇ, ਉਹ ਪੰਜਾਬੀ ਪੜ੍ਹਦੇ ਨੇ, ਲਿਖਦੇ ਨੇ, ਉਹਨਾਂ ਤੇ ਇੱਕ ਡਾਕੂਮੈਂਟਰੀ ਬਣਾਈ ਜਾਵੇ ਔਰ ਉਹਨਾਂ ਬੱਚਿਆਂ ਨੂੰ ਬੁਲਾਇਆ ਜਾਵੇ ਸੰਗਤ ਦੇ ਵਿੱਚ ਔਰ ਉਹ ਡਾਕੂਮੈਂਟਰੀ ਵੀ ਵਿਖਾਈ ਜਾਵੇ ਤੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਸ਼ਾਬਾਸ਼ ਦਈਏ ਤਾਂ ਕਿ ਇਹ ਅੱਗੇ ਦੀਵੇ ਨਾਲ ਦੀਵਾ ਬਲੇ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
Thank you.